ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਸੰਦੀਪ ਬੋਲ ਰਿਹਾ ਜੀ ਸ਼ਿਕਾਗੋ ਤੋਂ।
ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਮੇਰਾ ਕੁਐਸਚਨ ਹਾਂਜੀ ਅ, ਮੇਰਾ ਕੁਐਸਚਨ ਇਹ ਸੀਗਾ ਜੀ, ਐਕਚੁਅਲੀ ਮੈਂ ਮੇਰੀ ਅਥਾਰਟੀ ਆਲਮੋਸਟ ਤਿੰਨ ਸਾਲ ਪੁਰਾਣੀ ਹੈਗੀ ਆ ਤੇ ਕਦੀ ਕੋਈ ਵਾਇਲੇਸ਼ਨ ਨਹੀਂ ਹੋਈ, ਕਦੀ ਕੋਈ ਕਿਸੇ ਬ੍ਰੋਕਰ ਨਾਲ, ਕਿਸੇ ਕਿਸੇ ਵੀ ਸ਼ਿਪਰ ਨਾਲ ਕਦੀ ਕੋਈ ਪ੍ਰੋਬਲਮ ਨਹੀਂ ਹੋਈ। ਤੇ ਆਹ ਦੋ ਤਿੰਨ ਹਫ਼ਤੇ ਪਹਿਲੇ ਆਲ ਆਫ ਸਡਨ ਜਿਹੜੀ ਇੱਕ ਹਾਈਵੇ ਕੰਪਨੀ ਹੈਗੀ ਬ੍ਰੋਕਰੇਜ ਬ੍ਰੋਕਰਾਂ ਦੀ, ਜਿਹੜੀ ਅਹ, ਮਤਲਬ ਕਿ ਸਾਰਾ ਪੇਪਰ ਵਰਕ ਵਗੈਰਾ ਅਹ, ਲੈਂਦੀ ਹੈਗੀ, ਚੈੱਕ ਕਰਦੀ ਹੈਗੀ ਆ, ਉਹਨਾਂ ਨੇ Red Alert ਪਾਤਾ ਤੇ ਮੈਨੂੰ ਇੱਕਦਮ ਲੋਡ ਮਿਲਣੇ ਬੰਦ ਹੋ ਗਏ। ਤੇ ਜਿਸਲੇ ਮੈਂ ਕੁਝ ਬ੍ਰੋਕਰਾਂ ਨਾਲ ਇਨਵੈਸਟੀਗੇਟ ਕੀਤੀ ਹੈਗੀ ਤੇ ਉਹਨਾਂ ਨੇ ਮੈਨੂੰ ਮੈਸੇਜ ਭੇਜਿਆ ਕਿ ਕਿਸੇ ਹੋਰ ਦੀ ਕੰਪਨੀ ਹੈਗੀ ਆ, ਉਹਦਾ ਟੋਟਲੀ ਡਿਫਰੈਂਟ ਡੀਓਟੀ ਹੈਗਾ ਵਾ, ਤੇ ਉਹ ਕਹਿੰਦੇ ਕਿ ਉਹ- ਉਹ- ਉਹਦਾ ਕੋਈ ਫਰੇਟ ਦੀ ਕੋਈ ਚੋਰੀ ਦੀ ਕੋਈ ਪ੍ਰੋਬਲਮ ਹੋਈ ਹੈ, ਪਰ ਸਮਹਾਉ ਉਹਦਾ ਆਈਪੀ ਐਡਰੈਸ ਜਿਹੜਾ ਹੈਗਾ ਮੇਰੇ ਆਈਪੀ ਐਡਰੈਸ ਨਾਲ ਰਲ ਗਿਆ।
ਅੱਛਾ।
ਤੇ ਉਸ ਉਸ ਉੱਤੇ ਉਹਨਾਂ ਨੇ ਮੈਨੂੰ ਅਹ, ਮਤਲਬ ਕਿ ਰੈੱਡ ਫਲੈਗ ਕਰ ਦਿੱਤਾ, ਜਦ ਕਿ ਮੇਰੀ ਕੋਈ ਪ੍ਰੋਬਲਮ ਵੀ ਨਹੀਂ ਹੈ। ਤੇ ਹੁਣ ਮੈਂ ਮੈਨੂੰ ਮੈਂ ਕਨਫਿਊਜ਼ ਹਾਂ ਹੁਣ ਮੈਂ, ਕਿਉਂਕਿ ਐਫ ਐਮ ਸੀ ਵੱਲੋਂ ਮੈਨੂੰ ਕੁਝ ਨਹੀਂ ਆਇਆ ਤੇ ਅਹ, ਬਸ ਉਹੀ ਹਾਈਵੇ ਵਾਲਿਆਂ ਨੇ ਜਿਹੜੇ ਹੈਗੇ ਆ, ਇਹਨਾਂ ਨੇ ਮੈਨੂੰ ਰੈੱਡ ਫਲੈਗ ਕਰ ਦਿੱਤਾ। ਉਹਦੇ ਕਰਕੇ ਜਿਹੜੇ ਬ੍ਰੋਕਰ ਉਹ ਯੂਜ਼ ਕਰਦੇ ਆ, ਉਹਨਾਂ ਨੇ ਮੈਨੂੰ ਲੋਡ ਦੇਣੇ ਬੰਦ ਕਰ ਦਿੱਤੇ ਹੈਗੇ ਆ। ਤੇ ਮੈਂ ਮਤਲਬ ਕਿ ਕੀ ਕਰ ਸਕਦਾ ਹੁਣ ਇਹਨੂੰ ਫਿਕਸ ਕਰਨ ਲਈ?
ਹੂੰ।
ਭਾਜੀ, ਇਹਦੇ ਵਿੱਚ ਜਿਹੜਾ ਹਾਈਵੇ ਜਿਹੜੀ ਐਪ ਹੈਗੀ ਆ, ਉਹ ਕਾਫੀ ਹੱਦ ਤੱਕ ਜਿਹੜੇ ਕੈਰੀਅਰਸ ਦੇ ਨਾਲ ਕੰਮ ਕਰਦੀ ਹੈਗੀ ਆ, ਉਹ ਮੰਨਦੀ ਹੈਗੀ ਆ, ਉਹਨਾਂ ਦੀਆਂ ਕਾਲ ਰਿਟਰਨ ਕਰਦੀ ਹੈਗੀ ਆ। ਸੋ ਤੁਸੀਂ ਹਾਈਵੇ ਦੇ ਨਾਲ ਕੰਮ ਜ਼ਰੂਰ ਉਹਨਾਂ ਦੇ ਨਾਲ ਕੰਟੈਕਟ ਰੱਖੋ ਔਰ ਉਹਨਾਂ ਨਾਲ ਕੰਮ ਜਿਹੜਾ ਹੈ ਕੋਸ਼ਿਸ਼ ਕਰੋ ਵੀ ਇਹਨੂੰ ਠੀਕ ਕਰਨ ਦੀ, ਕਿਉਂਕਿ ਪ੍ਰੋਬਲਮ ਜਿਹੜੀ ਆ ਹਾਈਵੇ ਦੇ ਮਤਲਬ ਕਿ ਕਾਫੀ ਮੇਰੇ ਖਿਆਲ ਇਹ ਇਹ ਇਸ਼ੂ ਜਿਹੜੇ ਕਾਫੀ ਆ ਰਹੇ ਹੈਗੇ ਆ, ਕਿਉਂਕਿ ਆਈਪੀ ਐਡਰੈਸ ਕਦੀ ਸੇਮ ਨਹੀਂ ਹੋ ਸਕਦਾ। ਆਈਪੀ ਐਡਰੈਸ ਕਿਸੇ ਦੋ ਬੰਦਿਆਂ ਦਾ ਸੇਮ ਨਹੀਂ ਹੋ ਸਕਦਾ।
ਹਾਂਜੀ।
ਸੋ ਇਸ ਕਰਕੇ I think ਇਹ ਜਿਹੜਾ ਰੀਜ਼ਨ ਦਿੱਤਾ ਜਾਂਦਾ ਆ, ਇਹ ਰੀਜ਼ਨ ਬਿਲਕੁਲ ਇਨਵੈਲਿਡ ਹੈਗਾ, ਕਿਉਂਕਿ ਆਈਪੀ ਐਡਰੈਸ ਜਿਹੜਾ ਆ ਉਹ ਚੈਲੰਜ ਕੀਤਾ ਜਾ ਸਕਦਾ ਕਿ ਇੱਕ ਆਈਪੀ ਐਡਰੈਸ ਦੋ ਕੰਪਨੀਆਂ ਦਾ ਨਹੀਂ ਹੋ ਸਕਦਾ। ਕਿਤੇ ਪਿੱਛੇ ਜੇ ਮੈਨੂੰ ਕਾਫੀ ਕੰਪਲੇਂਟਸ ਜਿਹੜੀਆਂ ਉਹਨਾਂ ਵਿੱਚ ਸੁਣਨ ਨੂੰ ਮਿਲਿਆ ਸੀਗਾ ਕਿ ਸਾਡਾ ਡੀਓਟੀ ਨੰਬਰ ਜਾਂ ਸਾਡਾ ਟਰੱਕ ਦਾ ਵਿਨ ਨੰਬਰ ਦਾ ਇੱਕ ਨੰਬਰ ਗਲਤ ਹੋ ਗਿਆ, ਉਹਦੇ ਕਰਕੇ ਸਾਡਾ ਟਰੱਕ ਜਿਹੜਾ ਉਹ ਇੱਕ ਲਿਸਟਿੰਗ 'ਚ ਆ ਗਿਆ। ਸੋ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਹੋ ਸਕਦੀਆਂ, ਪਰ ਆਈਪੀ ਐਡਰੈਸ ਦੋ ਕੰਪਨੀਆਂ ਦਾ ਸੇਮ ਹੋਣਾ ਨਾਮੁਮਕਿਨ ਹੈ, ਕਿਉਂਕਿ ਇਹ ਆਈਪੀ ਐਡਰੈਸ ਇੱਕ ਐਸੀ ਚੀਜ਼ ਹੈਗੀ ਹੈ ਕਿ ਜਿਹੜੀ ਇੱਕ ਕੰਪਨੀ, ਇੱਕ ਲੋਕੇਸ਼ਨ, ਇੱਕ ਆਫਿਸ ਦਾ ਇੱਕ ਹੀ ਹੋ ਸਕਦਾ ਆ, ਉਹ ਮਲਟੀਪਲ ਨਹੀਂ ਹੋ ਸਕਦਾ।
ਔਰ ਰਮਨ ਜੀ, ਜਿਹੜੇ ਸਕੈਮ ਕਰ ਰਹੇ ਆ ਜਾਂ ਜਿੰਨਾ ਜਿੱਦਾਂ ਇਹਨਾਂ ਨੇ ਕਿਹਾ ਚੋਰੀ ਵਾਲਾ ਆ, ਹੋ ਸਕਦਾ ਉਹ ਅੱਜ ਕੱਲ੍ਹ ਇੰਨੇ ਹੁਸ਼ਿਆਰ ਆ, ਟੈਕ ਸੈਵੀ ਵੀ ਬੜੇ ਆ, ਵੀ ਜਿੱਦਾਂ ਫੋਨ ਨੰਬਰ ਸਪੂਫ ਹੋ ਕੇ ਨਹੀਂ ਆ ਜਾਂਦੇ ਸਕੈਮ ਕਾਲ ਦੇ ਲਈ, ਤੁਹਾਨੂੰ ਤੁਹਾਡੇ ਪਰਿਵਾਰ ਦਾ ਹੀ ਨੰਬਰ ਦਿਖਣ ਲੱਗ ਜਾਂਦਾ ਕਈ ਵਾਰੀ, ਇਦਾਂ ਹੀ ਤਾਂ ਨਹੀਂ ਕਰੀ ਜਾਂਦੇ ਉਹ ਵੀ?
ਹੋ ਸਕਦਾ ਹੈ, ਮਤਲਬ ਮੈਂ ਇਹ ਨਹੀਂ ਕਹਿੰਦਾ ਕਿ ਕਿਉਂਕਿ ਮੈਂ ਅਜੇ ਤੱਕ ਉੱਥੋਂ ਤੱਕ ਨਹੀਂ ਮੈਨੂੰ ਪਤਾ ਹੈਗਾ, ਸ਼ਾਇਦ ਹੋ ਸਕਦਾ ਇਦਾਂ ਦਾ ਕੋਈ ਚੱਕਰ ਹੋਵੇ, ਇਦਾਂ ਦੀ ਕੋਈ ਚੀਜ਼ ਹੋਵੇ, ਪਰ ਡੈਫੀਨੇਟਲੀ ਜਿਹੜਾ ਆਈਪੀ ਐਡਰੈਸ ਦਾ ਸੇਮ ਹੋਣਾ ਹੈ ਨਾ, ਉਹ ਬਹੁਤ ਹੀ ਮੁਸ਼ਕਲ ਹੈਗਾ ਆ। ਤੁਸੀਂ ਹਾਈਵੇ ਕੰਪਨੀ ਨੂੰ ਆਪਣੇ ਪ੍ਰੂਫ ਸਬਮਿਟ ਕਰ ਸਕਦੇ ਆ ਕਿ ਤੁਸੀਂ ਉਦੋਂ ਉਸ ਵੇਲੇ ਜਦੋਂ ਇਹ ਸਭ ਕੁਝ ਹੋਇਆ ਕਿੱਥੇ ਸੀਗੇ, ਕੀ ਸੀਗੇ। ਕੋਸ਼ਿਸ਼ ਕਰੋ ਉਹਨਾਂ ਨਾਲ ਵਰਕਆਊਟ ਕਰਨ ਦੀ, ਜੇ ਨਹੀਂ ਵਰਕਆਊਟ ਹੁੰਦਾ ਤੇ then ਫਿਰ ਦੂਸਰਾ ਸਟੈਪ ਜਿਹੜਾ ਉਹ ਲਾਇਰ ਦਾ ਹੈਗਾ ਆ।
ਹੂੰ ਹੂੰ ਜੀ।
ਸੋ ਲਾਇਰ ਦੇ ਨਾਲ ਗੱਲ ਕੀਤੀ ਜਾ ਸਕਦੀ ਆ। I think ਕਿ ਅਸੀਂ ਕਾਫੀ ਕਲੋਜ਼ ਹੈਗੇ ਆ ਇਸ ਸੈਟਅਪ ਕਰਦੇ ਕਿ ਜਿੱਥੇ ਅਸੀਂ ਇਹੋ ਜਿਹੇ ਜਿਹੜੇ ਕੇਸਸ ਆ ਉਹਨੂੰ ਚੈਲੰਜ ਕਰ ਸਕੀਏ ਲਾਇਰ ਦੇ ਥਰੂ, ਕਿਉਂਕਿ ਇਹ ਕੰਪਲੇਂਟ ਜਿਹੜੀ ਆ, ਖਾਸ ਕਰਕੇ ਜਿਹੜੀ ਆ ਹਾਈਵੇ ਵਾਲੀ ਐਪ ਦੀ ਤਾਂ ਇੰਨੀ ਜ਼ਿਆਦਾ ਨਹੀਂ ਆ ਰਹੀ, ਪਰ ਜਿੰਨੀ ਜ਼ਿਆਦਾ ਕੈਰੀਅਰ ਚਾਰ ਇੱਕ ਇੱਕ ਦੀ ਕੰਪਲੇਂਟ ਹੈਗੀ ਆ, ਉਹਨਾਂ ਨੇ ਜਿੰਨਾ ਕੁ ਦੁਖੀ ਕੀਤਾ ਹੋਇਆ ਕੰਪਨੀਆਂ ਨੂੰ, ਸੋ ਉਹਨਾਂ ਦੀ ਕੰਪਲੇਂਟ ਬਹੁਤ ਜ਼ਿਆਦਾ।
ਜੀ, thank you Sandeep ji.
ਠੀਕ, ਹਾਂਜੀ, ਐਕਚੁਅਲੀ ਹਾਂਜੀ, ਮੈਂ ਐਕਚੁਅਲੀ ਹਾਈਵੇ ਵਾਲਿਆਂ ਨਾਲ ਵੀ ਕਾਫੀ ਕੰਟੈਕਟ ਕੀਤਾ, ਪਰ ਉਹ ਮੈਨੂੰ ਬਾਰ-ਬਾਰ ਇਹੀ ਮੈਸੇਜ ਆਉਂਦਾ ਕਿ it's under investigation, then we will let you know you know when we have answer.
ਹਾਂਜੀ। ਹੂੰ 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 ਹੂੰ
ਹਾਂਜੀ, ਉਹ ਉਹਨਾਂ ਦੇ ਨਾਲ ਹੀ ਆ, ਪਰ ਫਿਰ again, ultimately, you know I mean, you might have to go through the to send them a letter ਕਿ you know what you doing. I mean, it's not like ਕਿ ਤੁਸੀਂ ਹੁਣ ਦੋ ਹਫ਼ਤੇ ਇਨਵੈਸਟੀਗੇਸ਼ਨ 'ਚ ਬੈਠੇ ਰਹੋਗੇ ਤੇ ਮੈਂ ਘਰੇ ਬੈਠਾ ਰਹੂੰ ਕੰਮ ਤੋਂ। So that is something
ਹੂੰ।
ਹਾਂਜੀ ਹਾਂਜੀ
that they need to clear up very quickly.
ਠੀਕ ਹੈ ਜੀ, ਮਿਹਰਬਾਨੀ ਜੀ।
ਠੀਕ ਹੈ ਜੀ। ਹਾਂਜੀ, ਬਹੁਤ ਬਹੁਤ thank you ਜੀ।
ਸ਼ੁਕਰੀਆ।
Thank you.
ਧੰਨਵਾਦ ਜੀ, ਧੰਨਵਾਦ।